ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ channel western pendu tadka in style 'ਚ। ਅੱਜ ਆਪਾਂ ਬਣਾਵਾਂਗੇ ਜੀ ਪਿੰਨੀਆਂ, ਜਿਹੜੀਆਂ ਕਿ ਆਪਾਂ ਬਣਾਵਾਂਗੇ ਬਿਨਾਂ ਘਿਓ ਤੋਂ ਤੇ ਬਿਨਾਂ ਚੀਨੀ ਤੋਂ। ਬਿਨਾਂ ਘਿਓ ਤੇ ਬਿਨਾਂ ਚੀਨੀ ਤੋਂ ਬਣਾਉਣ ਬਣਨ ਵਾਲੀਆਂ ਪਿੰਨੀਆਂ ਨੇ ਇਹ, ਜਿਹੜੀਆਂ ਆਪਾਂ ਡਾਈਟ ਲਈ ਵੀ ਪਾ ਖਾ ਸਕਦੇ ਹਾਂ। ਇਹਦੇ ਵਿੱਚ ਹੈ ਜੀ ਸਭ ਤੋਂ ਪਹਿਲਾਂ ਆਪਾਂ ਲਈਏ ਇਹ alsi. Alsi ਦੇ ਬੀਜ ਨੇ ਇਹ ਇਹ ਮੈਂ ਲਏ ਨੇ ਦੋ ਸੌ ਗ੍ਰਾਮ। ਤੇ ਆਹ ਲਏ ਨੇ ਜੀ ਆਪਾਂ ਭੁੱਜੇ ਹੋਏ ਚਨੇ, ਭੁੱਜੇ ਹੋਏ ਚਨੇ ਜਿਨ੍ਹਾਂ ਦਾ ਅੱਧਾ ਕੁ ਛਿਲਕਾ ਉਤਰਿਆ ਹੋਇਆ ਅੱਧਿਆਂ ਕੁ ਦਾ, ਤੇ ਅੱਧੇ ਕੁ ਦਾ ਥੋੜ੍ਹਾ ਜਿਹਾ ਛਿਲਕਾ ਹੈਗਾ ਵੀ ਹੈ। ਇੱਦਾਂ ਹੀ ਆਪਾਂ ਇਹਨਾਂ ਨੂੰ ਪੀਸ ਲੈਣਾ ਆ। ਤੇ ਉਹ ਤੋਂ ਬਾਅਦ ਆਪਾਂ ਲੈ ਲਿਆ ਜੀ ਗੁੜ। ਇਹ ਨੇ ਜੀ ਫੁੱਲ ਮਖਾਣੇ। ਫੁੱਲ ਮਖਾਣਿਆਂ ਨੂੰ ਵੀ ਆਪਾਂ ਨੇ ਰੋਸਟ ਕਰ ਲੈਣਾ ਆ। ਤੇ ਇਹ ਹੈਗਾ ਜੀ ਗੁੜ। ਗੁੜ ਲੈ ਲਿਆ ਜੀ ਮੈਂ ਤਿੰਨ ਸੌ ਗ੍ਰਾਮ। ਥੋੜ੍ਹੀ ਜਿਹੀ ਕਿਸ਼ਮਿਸ਼ ਲੈ ਲਈ, ਥੋੜ੍ਹੇ ਕਾਜੂ ਲੈ ਲਏ ਨੇ ਮੈਂ, ਤੇ ਅਖਰੋਟ ਨੇ ਇਹ, ਤੇ ਥੋੜ੍ਹੇ ਬਦਾਮ ਨੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ ਜੀ, ਜਿਹੜੀ ਗੁੜ ਹੈ, ਗੁੜ ਦੀ ਆਪਾਂ ਨੇ ਨਾ ਚਾਸ਼ਨੀ ਬਣਾਉਣੀ ਆ। ਗੁੜ ਜਿਵੇਂ ਆਪਾਂ ਤਿੰਨ ਸੌ ਗ੍ਰਾਮ ਲਿਆ ਆ, ਗੁੜ ਦੇ ਵਿੱਚ ਆਪਾਂ ਨੇ ਉਹਨੂੰ ਛੋਟਾ ਛੋਟਾ ਕੱਟ ਲੈਣਾ ਆ। ਪੈਨ 'ਚ ਪਾ ਕੇ ਆਪਾਂ ਥੋੜ੍ਹਾ ਜਿਹਾ ਪਾਣੀ ਪਾਉਣਾ ਉਹਦੇ ਵਿੱਚ, ਤੇ ਆਪਾਂ ਨੇ ਉਹਦੀ ਬਣਾਉਣੀ ਹੈ ਜੀ ਇੱਕ ਤਾਰ ਦੀ ਚਾਸ਼ਨੀ। ਇਹ ਪਹਿਲਾਂ ਬੋਇਲ ਹੋਊਗਾ ਹੌਲੀ ਹੌਲੀ ਤੇ ਫਿਰ ਇਹਦੀ ਚਾਸ਼ਨੀ ਬਣੂਗੀ। ਆਪਾਂ ਨੂੰ ਉਨੀ ਦੇਰ ਕੀ ਕਰਨਾ ਹੈ ਕਿ ਆਪਾਂ ਇਹਨੂੰ ਸ਼ਿਫਟ ਕਰ ਦੇਣਾ ਦੂਜੇ ਚੁੱਲ੍ਹੇ 'ਤੇ, ਤੇ ਆਪਾਂ ਇਹਦੇ 'ਤੇ ਬਣਾਉਂਦੇ ਆ ਜੀ ਪਹਿਲਾਂ ਜਿਹੜੇ ਆਪਣੀ alsi ਹੈ, ਆਪਾਂ ਉਹਨੂੰ ਰੋਸਟ ਕਰਦੇ ਹਾਂ ਸਭ ਤੋਂ ਪਹਿਲਾਂ। ਠੀਕ ਹੈ ਜੀ, ਇਹਨੂੰ ਆਪਾਂ ਸ਼ਿਫਟ ਕਰਤਾ। ਪੈਨ ਦੂਜਾ ਰੱਖ ਕੇ ਉਹਦੇ ਵਿੱਚ ਆਪਾਂ ਨੇ ਕੁਛ ਨਹੀਂ ਪਾਉਣਾ, ਨਾ ਘਿਓ ਪਾਉਣਾ, ਨਾ ਕੁਛ ਨਹੀਂ ਪਾਉਣਾ। ਆਪਾਂ ਨੇ ਉਹਨੂੰ ਡਰਾਈ ਰੋਸਟ ਹੀ ਕਰਨਾ ਆ, ਮਤਲਬ ਸੁੱਕੇ ਹੋਏ ਭਾਂਡੇ ਵਿੱਚ ਹੀ ਪਾ ਕੇ ਬਸ ਇੱਦਾਂ ਹੀ ਇਹਨੂੰ ਆਪਾਂ ਨੇ ਅੱਗ 'ਤੇ ਰੱਖ ਕੇ ਇਹਨੂੰ ਭੁੰਨ ਲੈਣਾ ਆ। ਤੇ ਜਦੋਂ ਇਹ ਭੁੰਨਦੀ ਹੈ ਨਾ alsi, ਤੇ alsi ਦੇ ਭੁੰਨਣ 'ਤੇ ਨਾ ਇਹਦੀ ਆਵਾਜ਼ ਆਉਂਦੀ ਹੈ, ਜਿਵੇਂ ਆਪਾਂ ਮੱਕੀ ਦੇ ਦਾਣੇ ਭੁੰਨਦੇ ਹੁੰਦੇ ਆ ਨਾ, ਕਈ ਵਾਰ ਦੇਖਿਆ ਵੀ ਹੋਊਗਾ, ਆਪਾਂ ਸੁਣਿਆ ਹੋਊਗਾ, ਆਵਾਜ਼ ਆਉਂਦੀ ਹੈ ਜਿਹੜੀ, ਉਵੇਂ ਦੀ ਆਵਾਜ਼ ਇਹਦੇ ਵਿੱਚੋਂ ਆਉਣ ਲੱਗ ਜਾਂਦੀ ਹੈ ਜਦੋਂ alsi ਭੁੱਜਦੀ ਹੈ। ਇਹਨੂੰ ਆਪਾਂ ਨੇ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਕਿ ਇਹ ਥੱਲੇ ਨਾ ਲੱਗੇ। ਉਹ ਇਹ ਨਾ ਹੋਵੇ ਕਿ ਇੱਕ ਪਾਸਾ ਹੋ ਗਿਆ ਜਾਂ ਅੱਧੇ ਕੁ ਜਲ ਗਏ ਜਾਂ ਥੱਲੇ ਲੱਗ ਗਏ। ਜਿਵੇਂ ਤੁਹਾਨੂੰ ਪਤਾ ਹੈ ਕਿ ਜੇ ਆਪਾਂ ਨਾ ਹਿਲਾਈਏ ਤਾਂ ਅੱਧੇ ਚੀਜ਼ਾਂ ਕੱਚੀਆਂ ਰਹਿ ਜਾਂਦੀਆਂ ਨੇ ਤੇ ਅੱਧਾ ਪੱਕ ਜਾਂਦਾ ਆ। ਠੀਕ ਹੈ ਜੀ, ਤੁਸੀਂ ਕੀ ਕਰਨਾ, ਇਹਨੂੰ ਹਿਲਾਉਂਦੇ ਰਹਿਣਾ ਆ ਜਦੋਂ ਤੁਸੀਂ ਇਹਨੂੰ ਰੋਸਟ ਕਰਨਾ, ਤੇ ਅੱਗ ਨੂੰ ਥੋੜ੍ਹਾ ਜਿਹਾ ਘੱਟ ਰੱਖਣਾ, ਬਹੁਤ ਜ਼ਿਆਦਾ ਨਹੀਂ ਰੱਖਣਾ ਤੇ ਬਹੁਤ ਸਿਮ ਵੀ ਨਹੀਂ ਰੱਖਣਾ। ਆਹ ਦੇਖੋ ਜੀ, ਬਸ ਇਹਨੂੰ ਬੋਇਲ ਆ ਗਿਆ ਨਾ ਇੱਕ, ਹੁਣ ਆਪਾਂ ਇਹਨੂੰ ਸਿਮ ਕਰ ਦੇਣਾ। ਜਦੋਂ ਇੱਕ ਬੋਇਲ ਆ ਗਿਆ ਚਾਸ਼ਨੀ ਨੂੰ, ਗੁੜ ਨੂੰ, ਤੇ ਆਪਾਂ ਇਹਨੂੰ ਸਿਮ ਕਰ ਦੇਣਾ। ਦੂਜੇ ਪਾਸੇ ਆਪਾਂ ਇਹਨੂੰ ਫੇਰ ਹਿਲਾਉਂਦੇ ਵੀ ਰਹਿਣਾ ਨਾਲ ਦੀ ਨਾਲ ਹੀ। ਤੇ ਬਸ ਥੋੜ੍ਹਾ ਟਾਈਮ ਹੀ ਇਹਨੂੰ ਲੱਗਦਾ ਹੈ ਭੁੰਨਣ ਨੂੰ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਡਰਾਈ ਰੋਸਟ ਕਰਨਾ ਨਾ ਆਪਾਂ ਨੇ। ਬਸ ਜਦੋਂ ਕੜਾਹੀ ਗਰਮ ਹੋਈ ਤੇ ਨਾਲ ਦੀ ਨਾਲ ਹੀ ਇਹਨੇ ਰੋਸਟ ਹੋਣਾ ਸ਼ੁਰੂ ਹੋ ਜਾਣਾ। ਬਸ ਥੋੜ੍ਹਾ ਟਾਈਮ ਆਪਾਂ ਇਹਨੂੰ ਰੋਸਟ ਕਰਕੇ ਇਹਨੇ ਐਨ ਵਧੀਆ ਰੋਸਟ ਹੋ ਜਾਣੇ ਨੇ ਇਹ। ਤੁਹਾਨੂੰ ਜੇ ਸਾਡੀ ਰੈਸਪੀ ਕਿੱਦਾਂ ਲੱਗਦੀ ਹੈ ਜੀ, ਤੁਸੀਂ ਪਲੀਜ਼ ਇਹਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਆਂ ਨਵੀਆਂ ਵੀਡੀਓਜ਼ ਮਿਲਣ। ਦੇਖੋ ਤੁਸੀਂ ਤੇ ਘਰੇ ਟਰਾਈ ਕਰੋ। ਤੇ ਬਸ ਆਪਾਂ ਇਹਨੂੰ ਕੀ ਕਰਨਾ ਹੁਣ, ਇਹਨੂੰ ਤਾਂ ਆਪਾਂ ਇੱਕ ਥਾਲੀ ਦੇ ਵਿੱਚ ਟਰਾਂਸਫਰ ਕਰ ਦੇਣਾ ਤਾਂ ਕਿ ਇਹ ਥੋੜ੍ਹੀ ਠੰਡੀ ਹੋ ਜਾਵੇ, ਕਿਉਂਕਿ ਆਪਾਂ ਨੇ ਜਦੋਂ ਇਹਨੂੰ ਪੀਸਣਾ ਆ ਤਾਂ ਆਪਾਂ ਇਹਨੂੰ ਠੰਡੇ ਕਰਕੇ ਪੀਸਣਾ ਆ।
ਠੀਕ ਹੈ। ਉਹ ਜੀ ਮੈਂ ਜਿਹੜੀ ਮਿਕਸੀ ਦਾ ਜਾਰ ਪਿਆ, ਉਹਦੇ ਵਿੱਚ ਮੈਂ ਚਨੇ ਪਾ ਕੇ ਉਹਨੂੰ ਆਲਰੇਡੀ ਉਹਨੂੰ ਪੀਸਤਾ ਆ, ਕਿਉਂਕਿ ਉਹ ਤਾਂ ਭੁੱਜੇ ਹੀ ਹੋਏ ਸੀਗੇ, ਉਹਨਾਂ ਨੂੰ ਆਪਾਂ ਭੁੰਨਣਾ ਹੈ ਹੀ ਨਹੀਂ ਸੀ। ਇਹ ਨੇ ਜੀ ਆਪਣੇ ਫੁੱਲ ਮਖਾਣੇ। ਫੁੱਲ ਮਖਾਣੇ ਨੂੰ ਕੀ ਕਰਨਾ ਆਪਾਂ ਨੇ ਨਾ, ਰੋਸਟ ਕਰ ਲੈਣਾ ਆ। ਆ ਇਹਨੂੰ ਵੀ ਜਿਵੇਂ ਆਪਾਂ ਬਿਨਾਂ ਤੇਲ ਪਾਏ, ਬਿਨਾਂ ਘਿਓ ਪਾਏ ਆਪਾਂ ਰੋਸਟ ਕਰ ਲੈਣਾ, ਇਦਾਂ ਹੀ ਇਹਨਾਂ ਨੂੰ ਵੀ ਭੁੱਜ ਜਾਣਾ ਆ। ਜਦੋਂ ਭੁੱਜ ਜਾਂਦੇ ਨੇ ਨਾ, ਜਦੋਂ ਆਪਾਂ ਇਹਨੂੰ ਤੋੜਦੇ ਆ ਚੱਕ ਕੇ ਇੱਕ ਨੂੰ, ਤਾਂ ਜਿਵੇਂ ਉਹੀ ਟੁੱਟ ਜਾਂਦਾ ਉਹ ਹੱਥ ਦੇ ਵਿੱਚ ਹੀ। ਅਤੇ ਜਿਹੜਾ ਹੁੰਦਾ ਆ ਜਦੋਂ ਕੱਚੇ ਹੁੰਦੇ ਨੇ ਇਹ, ਉਦੋਂ ਆਪਣੇ ਤੋਂ ਟੁੱਟਦਾ ਨਹੀਂ ਇਹ, ਅਤੇ ਜਦੋਂ ਆਪਾਂ ਇਹਨੂੰ ਦੋ ਉਂਗਲੀਆਂ ਦੇ ਵਿਚਕਾਰ ਤੋੜਦੇ ਹਾਂ ਤਾਂ ਇਹਨੇ ਆਰਾਮ ਨਾਲ ਟੁੱਟ ਜਾਣਾ ਜਦੋਂ ਇਹ ਰੋਸਟ ਹੋ ਜਾਂਦਾ। ਬਸ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਰੋਸਟ ਕਰ ਲੈਣਾ ਆ, ਅਤੇ ਰੋਸਟ ਕਰਨ ਤੋਂ ਬਾਅਦ ਆਪਾਂ ਨੇ ਇੱਦਾਂ ਹੀ ਇਹਨਾਂ ਨੂੰ ਜਿਹੜੇ ਡਰਾਈ ਫਰੂਟਸ ਨੇ ਉਹਨਾਂ ਨੂੰ ਵੀ ਰੋਸਟ ਕਰਾਂਗੇ। ਇਨ ਬਿਟਵੀਨ ਆਪਾਂ ਨੇ ਆਪਣੀ ਜਿਹੜੀ ਚਾਸ਼ਨੀ ਹੈ ਨਾ, ਉਹ 'ਤੇ ਵੀ ਰੱਖਣਾ ਹੈ ਨਜ਼ਰ ਕਿ ਆਪਣੀ ਚਾਸ਼ਨੀ ਵਧੀਆ ਬਣੀ ਜਾਵੇ। ਉਹਨੂੰ ਵੀ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹਿਣਾ ਆਪਾਂ ਨੇ, ਕਿਉਂਕਿ ਆਪਾਂ ਦੂਜੇ ਪਾਸੇ ਚਾਸ਼ਨੀ ਵੀ ਬਣਨ ਲਈ ਰੱਖੀ ਹੋਈ ਆ। ਇਹ ਇਹ ਬਹੁਤ ਜਲਦੀ ਬਣ ਜਾਂਦੀਆਂ ਨੇ ਜੀ ਪਿੰਨੀਆਂ, ਕਿਉਂਕਿ ਨਾ ਇਹਦੇ ਲਈ ਆਪਾਂ ਨੇ ਖੋਆ ਬਣਾਉਣਾ, ਨਾ ਘਿਓ 'ਚ ਭੁੰਨਣਾ ਕੁਛ, ਅਤੇ ਬਹੁਤ ਜਲਦੀ ਬਣਦੀਆਂ ਨੇ। ਡਾਈਟ ਜਿਨ੍ਹਾਂ ਨੇ ਡਾਈਟਿੰਗ ਕਰਨੀ ਹੁੰਦੀ ਹੈ, ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਘਿਓ ਤੇਲ ਨਹੀਂ ਖਾਣਾ, ਮਿੱਠਾ ਨਹੀਂ ਖਾਣਾ, ਉਹਨਾਂ ਲਈ ਬਹੁਤ ਵਧੀਆ ਇਹ। ਠੀਕ ਹੈ ਜੀ। ਆ ਦੇਖੋ, ਆਪਾਂ ਪਾਊਡਰ ਬਣਾ ਲਿਆ ਆ ਚਨੇ ਦਾ, ਜਿਹੜੇ ਚਨੇ ਸੀਗੇ ਭੁੱਜੇ ਹੋਏ, ਅਤੇ ਬਸ ਆਪਾਂ ਨੇ ਫੁੱਲ ਮਖਾਣੇ ਵੀ ਕੱਢ ਤੇ ਉੱਧਰ ਪਲੇਟ 'ਚ ਪਾ ਤੇ ਉਹ ਵੀ, ਠੀਕ ਹੈ। ਅਤੇ ਆਹ ਦੇਖੋ, ਰੋਸਟ ਹੋ ਗਏ ਨੇ ਇਹ ਵੀ। ਹੁਣ ਆਪਾਂ ਨੇ ਕੀ ਕਰਨਾ ਆ ਕਿ ਜਿਹੜਾ ਪੈਨ ਆ ਖਾਲੀ ਆ, ਹੁਣ ਇਹਦੇ ਵਿੱਚ ਆਪਾਂ ਨੇ ਜਿਹੜੇ ਆਪਣੇ ਡਰਾਈ ਫਰੂਟ ਨੇ ਉਹ ਵੀ ਪਾ ਲੈਣੇ ਨੇ। ਕਿਸ਼ਮਿਸ਼ ਨਹੀਂ ਪਾਉਣੀ ਹੈਗੀ, ਬਦਾਮ, ਅਖਰੋਟ, ਕਾਜੂ ਜੋ ਵੀ ਆਪਾਂ ਨੇ, ਇਹ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਪਾਉਣੇ ਨੇ। ਕਿਹੜੇ ਕਿਹੜੇ ਤੁਸੀਂ ਡਰਾਈ ਫਰੂਟ ਪਾਉਣੇ ਨੇ ਜਾਂ ਨਹੀਂ ਪਾਉਣੇ, ਇਹ ਤੁਹਾਡੇ 'ਤੇ ਆ। ਡਰਾਈ ਫਰੂਟ ਜਿਹੜੇ ਹੁੰਦੇ ਨੇ ਨਾ, ਇਹਨਾਂ ਇਹਨਾਂ 'ਚ ਫੁੱਲ ਆਫ ਫਾਈਬਰ ਹੁੰਦੇ ਨੇ, ਤੁਹਾਨੂੰ ਪਤਾ ਵੀ ਐਂਟੀਆਕਸੀਡੈਂਟਸ ਵੀ ਬਹੁਤ ਹੁੰਦੇ ਨੇ। ਜਿਹੜੇ ਫ ਜਿੰਨੇ ਵੀ ਡਰਾਈ ਫਰੂਟਸ ਨੇ, ਇਹ ਖਾਣੇ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੇ ਨੇ। ਇੱਕ ਲਿਮਟਿਡ ਕੁਆਂਟਿਟੀ ਦੇ ਵਿੱਚ ਆਪਾਂ ਨੂੰ ਜ਼ਰੂਰ ਖਾਣੇ ਚਾਹੀਦੇ ਨੇ ਇਹ। ਅਤੇ ਆਪਾਂ ਬਸ ਇਹ ਥੋੜ੍ਹੇ ਥੋੜ੍ਹੇ ਲੈ ਲਏ ਨੇ, ਤੁਹਾਨੂੰ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਘੱਟ ਪਾਉਣੇ ਨੇ ਜਾਂ ਵੱਧ ਪਾਉਣੇ ਨੇ। ਤੁਹਾਡੇ ਕੋਲੇ ਜਿਹੜੇ ਹੋਣ ਤੁਸੀਂ ਉਹ ਵੀ ਪਾ ਸਕਦੇ ਹੋ। ਇਹ ਨਹੀਂ ਕਿ ਤੁਸੀਂ ਅਖਰੋਟ ਪਾਉਣੇ ਹੀ ਪਾਉਣੇ ਨੇ ਜਾਂ ਤੁਸੀਂ ਇਹਦੇ ਵਿੱਚ ਕਾਜੂ ਪਾਉਣੇ ਹੀ ਪਾਉਣੇ ਨੇ। ਤੁਸੀਂ ਇਕੱਲੇ ਬਦਾਮ ਵੀ ਪਾ ਸਕਦੇ ਹੋ ਜਾਂ ਕੁਛ ਵੀ ਤੁਹਾਨੂੰ ਲੋੜ ਹੋਵੇ ਉਹ ਤੁਸੀਂ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਆਪਾਂ ਚਾਸ਼ਨੀ ਚੈੱਕ ਕਰ ਲਈਏ ਇੱਕ ਵਾਰੀ, ਚਾਸ਼ਨੀ ਕਿਵੇਂ ਆ। ਅਤੇ ਬਸ ਇਹਨੂੰ ਹਿਲਾਉਂਦੇ ਹੋਏ ਆਪਾਂ ਦੇਖ ਲੈਣਾ ਇਹਨੂੰ ਨਾ। ਆਪਾਂ ਕੀ ਕਰਨਾ ਆ, ਇਹਦੀ ਇੱਕ ਬੂੰਦ ਆਪਾਂ ਨੇ ਕੀ ਕਰਨਾ, ਕੌਲੀ ਦੇ ਵਿੱਚ ਸਿੱਟ ਲੈਣੀ ਆ ਕੱਢ ਕੇ ਨਾ। ਆਹ ਦੇਖੋ, ਕੌਲੀ ਦੇ ਵਿੱਚ ਜਦੋਂ ਆਪਾਂ ਸਿੱਟਾਂਗੇ ਉਹ ਥੋੜ੍ਹੀ ਠੰਡੀ ਹੋ ਜਾਊਗੀ। ਠੰਡੀ ਹੋਣ ਤੋਂ ਬਾਅਦ ਜਦੋਂ ਆਪਾਂ ਉਂਗਲੀ ਦੇ ਵਿੱਚ ਲਗਾ ਕੇ ਦੇਖਾਂਗੇ ਤਾਂ ਆਪਾਂ ਨੇ ਉਦੋਂ ਚੈੱਕ ਕਰਨਾ ਕਿ ਇਹ ਇੱਕ ਤਾਰ ਦੀ ਬਣੀ ਹੋਵੇ। ਆਹ ਦੇਖੋ, ਆਹ ਦੇਖੋ, ਆਏਂ ਜਿਵੇਂ ਇਹ ਤਾਰ ਨਾ ਜਿਹੜੀ ਬਣ ਰਹੀ ਹੈ, ਇਹ ਜੁੜੀ ਹੋਣੀ ਚਾਹੀਦੀ ਐ। ਠੀਕ ਹੈ ਜੀ। ਬਸ ਆਪਾਂ ਨੇ ਹਲੇ ਥੋੜ੍ਹੀ ਦੇਰ ਇਹਨੂੰ ਹੋਰ ਕਰ ਲੈਂਦੇ ਹਾਂ। ਅਤੇ ਬਸ ਆ ਵੀ ਹੋ ਗਿਆ ਡਰਾਈ ਰੋਸਟ ਆਪਣੇ, ਇਹਨਾਂ ਨੂੰ ਵੀ ਆਪਾਂ ਕੱਢ ਲਿਆ ਹੈ ਜੀ। ਠੀਕ ਹੈ ਜੀ। ਫੁੱਲ ਮਖਾਣੇ ਕਰ ਲੈਣੇ ਨੇ ਆਪਾਂ ਨੇ। ਅਤੇ ਮੈਂ ਜਿਹੜੇ ਆਹ ਡਰਾਈ ਫਰੂਟਸ ਲਏ ਸੀਗੇ, ਡਰਾਈ ਫਰੂਟਸ ਨੂੰ ਵੀ ਮੈਂ ਗ੍ਰਾਈਂਡ ਕਰਕੇ ਹੀ ਪਾਇਆ ਵਾ। ਤੁਹਾਡੀ ਮਰਜ਼ੀ ਹੈ, ਤੁਸੀਂ ਇਹਨਾਂ ਨੂੰ ਕੱਟ ਕੇ ਵੀ ਪਾ ਸਕਦੇ ਹੋ, ਚਾਹੇ ਇਹਨੂੰ ਕੱਟ ਕੇ ਫਿਰ ਜੇ ਤੁਸੀਂ ਕੱਟ ਕੇ ਪਾਉਣੇ ਨੇ ਤਾਂ ਤੁਸੀਂ ਇਹਨਾਂ ਨੂੰ ਕੱਟ ਕੇ ਡਰਾਈ ਰੋਸਟ ਕਰ ਲਓ। ਆਹ ਦੇਖੋ, ਫੁੱਲ ਮਖਾਣੇ ਨੇ, ਮੈਂ ਇਹਨਾਂ ਨੂੰ ਵੀ ਡਰਾ ਪੀਸ ਲੈਣਾ ਆ ਹੁਣ। ਅਤੇ ਇਹ ਤੋਂ ਬਾਅਦ ਆਪਾਂ ਨੇ ਕੀ ਕਰਨਾ ਆ, ਦੁਬਾਰਾ ਤੋਂ ਉਹ ਥੋੜ੍ਹਾ ਜਿਹਾ ਉਹਦੇ 'ਚ ਹਲੇ ਚੰਗੀ ਤਰ੍ਹਾਂ ਉਹਦੀ ਚਾਸ਼ਨੀ ਦੀ ਬਣ ਨਹੀਂ ਨਾ ਰਹੀ ਸੀਗੀ, ਬਸ ਮੈਂ ਦੁਬਾਰਾ ਚੈੱਕ ਕਰਕੇ ਹੁਣ ਦੇਖੂੰਗੀ ਕਿ ਬਣ ਗਈ ਕਿ ਨਹੀਂ। ਆਹ ਦੇਖੋ, ਫਿਰ ਆਪਾਂ ਨੇ ਅਲੱਗ ਜਗ੍ਹਾ 'ਤੇ ਰੱਖ ਕੇ ਸੁੱਟ ਕੇ ਦੇਖ ਲਿਆ ਆ। ਠੀਕ ਹੈ ਜੀ, ਆਹ ਦੇਖੋ ਬਣ ਰਹੀ ਹੈ ਨਾ ਇੱਕ ਤਾਰ ਦੀ, ਉਹ ਦੇਖੋ ਇੱਕ ਧਾਗਾ ਜਿਹਾ ਹੁੰਦਾ ਨਾ ਜਿਵੇਂ, ਉਵੇਂ ਬਣਦਾ ਆ ਦੋ। ਆਹ ਦੇਖੋ, ਇਹਨੂੰ ਤੁਸੀਂ ਆਈਂ ਬਣਾ ਕੇ ਦੇਖਣਾ ਆ। ਆਹ ਦੇਖੋ ਬਣਦੀ ਪਈ ਆ ਪ੍ਰੋਪਰ। ਠੀਕ ਹੈ ਜੀ, ਬਸ ਹੁਣ ਆਪਾਂ ਨੇ ਕੀ ਕਰਨਾ ਹੁਣ ਇਹਦੇ ਵਿੱਚ ਇਹਨੂੰ ਰੱਖ ਲੈਣਾ ਆ ਠੰਡਾ, ਥੋੜ੍ਹਾ ਜਿਹਾ ਠੰਡਾ ਹੋ ਜਾਊਗਾ ਇਹ, ਆਪਾਂ ਨੇ ਇਹਨੂੰ ਬੰਦ ਕਰ ਦੇਣਾ ਆ। ਠੀਕ ਹੈ ਜੀ, ਬੰਦ ਕਰਕੇ ਇਹਨੂੰ ਥੋੜ੍ਹਾ ਠੰਡਾ ਹੋਣ ਲਈ ਰੱਖ ਦਾਂਗੇ ਆਪਾਂ। ਹੁਣ ਆਪਾਂ ਨੇ ਕੀ ਕਰਨਾ ਆ, ਆਹ ਦੇਖੋ ਦੁਬਾਰਾ ਬਣਾ ਕੇ ਦਿਖਾ ਦਿੰਦੇ ਤੁਹਾਨੂੰ। ਆਹ ਲਓ, ਥੋੜ੍ਹੀ ਠੰਡੀ ਹੋ ਗਈ ਹੈ ਨਾ ਹੁਣ, ਹੁਣ ਪ੍ਰੋਪਰ ਬਣੇਗੀ ਉਹ। ਆਹ ਦੇਖੋ, ਬਸ ਇੱਕ ਧਾਗੇ ਦੀ ਤਰ੍ਹਾਂ ਬਣਨਾ ਚਾਹੀਦਾ ਵਿਚਕਾਰ ਉਹ, ਕਿਉਂਕਿ ਧਾਗ ਉਹ ਜੇ ਆਪਾਂ ਇੱਕ ਤਾਰ ਦੀ ਬਣ ਜਾਂਦੀ ਹੈ ਨਾ, ਜਦੋਂ ਆਪਾਂ ਉਹਦੇ ਵਿੱਚ ਪਾਉਂਦੇ ਹਾਂ ਤਾਂ ਇਹਦੇ ਨਾਲ ਜੁੜ ਜੇਗਾ ਉਹ ਸਾਰਾ ਕੁਛ ਸਮਾਨ, ਜਿੰਨਾ ਆਪਣੇ ਵਿੱਚ ਪਾਇਆ ਇੰਗਰੀਡੀਐਂਟ, ਜਿਵੇਂ alsi ਚਨੇ ਪਾਏ ਨੇ, ਉਹ ਜੁੜ ਜਾਂਦੇ ਨੇ ਇੱਕ ਦੂਜੇ ਨਾਲ। ਆਹ ਹੋ ਗਏ ਜੀ ਭੁੱਜੇ ਹੋਏ ਚਨੇ ਅਤੇ ਆਹ ਹੋ ਗਈ alsi ਭੁੰਨੀ ਹੋਈ, ਪੀਸ ਲਈ ਹੈ ਵੀ ਮੈਂ, ਅਤੇ ਆਹ ਆਪਣੇ ਡਰਾਈ ਫਰੂਟ ਮੈਂ ਪੀਸ ਲਏ ਸੀਗੇ, ਇਹ ਵੀ ਹੋ ਗਏ। ਅਤੇ ਹੁਣ ਮੈਂ ਜਿਹੜੇ ਆ ਆਪਣੇ ਫੁੱਲ ਮਖਾਣੇ ਨੇ, ਫੁੱਲ ਮਖਾਣੇ ਵੀ ਪੀਸ ਲਏ ਨੇ। ਬਸ ਇਹ ਸਾਰਾ ਕੁਛ ਪਾ ਲਿਆ ਆਪਾਂ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਹੁਣ ਦੋਨਾਂ ਹੱਥਾਂ ਦੇ ਨਾਲ ਮਿਕਸ ਕਰਨਾ ਆ। ਠੀਕ ਹੈ ਜੀ, ਕਿਉਂਕਿ ਆਪਾਂ ਨੇ ਬਣਾਉਣੀਆਂ ਨੇ ਇਹਦੀਆਂ ਪਿੰਨੀਆਂ, ਅਤੇ ਤੁਹਾਨੂੰ ਪਤਾ ਵੀ ਜਦੋਂ ਆਪਾਂ ਪਿੰਨੀਆਂ ਬਣਾਈਏ, ਇਹ ਨਾ ਹੋਵੇ ਵੀ ਇੱਕ ਦੇ ਵਿੱਚ ਇਕੱਲੇ ਫੁੱਲ ਮਖਾਣੇ ਹੀ ਆਈ ਜਾਂਦੇ ਨੇ ਜਾਂ ਇੱਕ 'ਚ alsi ਹੋਈ ਆਈ ਜਾਂਦੀ ਹੈ। ਇਸ ਲਈ ਆਪਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਇਹਨੂੰ ਇਕੱਲੇ ਨੂੰ ਮਿਕਸ ਕਰ ਲੈਣਾ ਆ। ਆਪਣੀ ਚਾਸ਼ਨੀ ਪਾਉਣ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ, ਦੋਨੇ ਹੱਥਾਂ ਦੇ ਨਾਲ ਮਿਕਸ ਕਰ ਲਿਆ। ਅਤੇ ਫਿਰ ਆਪਾਂ ਇਹਦੇ ਵਿੱਚ ਕੀ ਕਰਨਾ ਆ, ਆਪਣੀ ਜਿਹੜੀ ਚਾਸ਼ਨੀ ਆ ਉਹ ਪਾ ਦੇਣੀ ਆ। ਠੀਕ ਹੈ ਜੀ, ਆ ਮਿਕਸ ਹੋ ਗਿਆ ਅਤੇ ਆ ਲਓ ਜੀ, ਆਪਾਂ ਨੇ ਚਾਸ਼ਨੀ ਵੀ ਪਾਤੀ ਇਹਦੇ ਵਿੱਚ। ਥੋੜ੍ਹੀ ਜਿਹੀ ਇਹ ਕੋਸੀ ਕੋਸੀ ਤੋਂ ਥੋੜ੍ਹੀ ਗਰਮ ਹੁੰਦੀ ਹੈ ਇਹ, ਜਿੰਨਾ ਤੁਸੀਂ ਇਹਨੂੰ ਥੋੜ੍ਹਾ ਜਿਹਾ ਗਰਮ ਪਾ ਲਓਗੇ ਉਨੇ ਵਧੀਆ ਆਪਣੀਆਂ ਜੁੜ ਜਾਣਗੀਆਂ। ਇਹਨੂੰ ਠੰਡਾ ਹੋਣ ਤੋਂ ਪਹਿਲਾਂ ਆਪਾਂ ਨੂੰ ਹੁਣ ਹੱਥ ਨਾਲ ਮਿਕਸ ਕਰਨਾ ਪੈਣਾ। ਬਸ ਇੱਕ ਇਹਦੇ ਵਿੱਚ ਇਹੀ ਹੈ ਜੀ, ਥੋੜ੍ਹਾ ਜਿਹਾ ਜਿਹੜਾ ਹੁੰਦਾ ਗਰਮ ਉਹ ਆਪਾਂ ਨੂੰ ਕਰਨਾ ਪੈਂਦਾ, ਹੱਥ ਦੇ ਨਾਲ ਮਿਕਸ ਕਰਨਾ ਪੈਂਦਾ ਹੁੰਦਾ, ਗਰਮ ਹੁੰਦਾ ਇਹ, ਅਤੇ ਹੱਥ ਨਾਲ ਜਿੰਨਾ ਆਪਾਂ ਮਿਕਸ ਕਰਾਂਗੇ ਉਨੇ ਵਧੀਆ ਇਹ ਬਣਨਗੀਆਂ, ਮਿਕਸ ਹੋਣਗੀਆਂ ਪਿੰਨੀਆਂ। ਆਹ ਦੇਖੋ, ਹੁਣ ਆਪਾਂ ਨੂੰ ਇਹਨੂੰ ਸਾਰਾ ਉਤਾਰ ਕੇ ਕੜਛੀ ਤੋਂ ਫਿਰ ਆਪਾਂ ਇਹਨੂੰ ਹੱਥ ਨਾਲ ਮਿਕਸ ਕਰਾਂਗੇ। ਹੁਣ ਦੋਨੇ ਹੱਥਾਂ ਨਾਲ ਆਪਾਂ ਨੂੰ ਮਿਕਸ ਕਰਨਾ ਪੈਣਾ ਫਟਾਫਟ। ਇਹ ਕੰਮ ਥੋੜ੍ਹਾ ਜਿਹਾ ਫਾਸਟ ਕਰਨਾ ਪੈਂਦਾ, ਕਿਉਂਕਿ ਜੇ ਠੰਡਾ ਹੋ ਗਿਆ ਤਾਂ ਫਿਰ ਆਪਣੀਆਂ ਪਿੰਨੀਆਂ ਬਣਨੀਆਂ ਥੋੜ੍ਹੀਆਂ ਜਿਹੀਆਂ ਔਖੀਆਂ ਹੋ ਜਾਣਗੀਆਂ ਅਤੇ ਨਾਲੇ ਫਿਰ ਮਿਕਸ ਵੀ ਨਹੀਂ ਹੋਣਾ ਇਹ ਚੰਗੀ ਤਰ੍ਹਾਂ ਸਾਰੇ ਦੇ ਵਿੱਚ। ਜੇ ਇੱਕ ਵਾਰੀ ਆਪਾਂ ਗਰਮ ਗਰਮ ਨੂੰ ਮਿਕਸ ਕਰ ਲਿਆ ਤਾਂ ਫਟਾਫਟ ਮਿਕਸ ਹੋ ਜਾਣਾ ਇਹਨੇ, ਸਾਰੇ ਪਾਸੇ ਆਪਣਾ ਮਿੱਠਾ ਲੱਗ ਜੂਗਾ।
ਤੁਹਾਨੂੰ ਜੇ ਮਿੱਠਾ ਘੱਟ ਲੱਗੇ ਤਾਂ ਤੁਸੀਂ, ਤੁਹਾਨੂੰ ਲੱਗਦਾ ਵੀ ਨਹੀਂ ਇਹ ਤਿੰਨ ਸੌ ਗ੍ਰਾਮ ਤਾਂ ਜਿਵੇਂ ਘੱਟ ਹੋਊਗਾ, ਤੁਸੀਂ ਥੋੜ੍ਹਾ ਵੱਧ ਵੀ ਪਾ ਸਕਦੇ ਹੋ। ਇਹੋ ਜਿਹੀ ਤਾਂ ਕੋਈ ਉਹ ਨਹੀਂ ਹੈਗੀ ਕਿ ਤੁਸੀਂ ਇੰਨਾ ਹੀ ਪਾਉਣਾ ਆ, ਤੁਸੀਂ ਵੱਧ ਵੀ ਪਾ ਸਕਦੇ ਹੋ, ਇਹੋ ਜਿਹਾ ਕੁਛ ਨਹੀਂ ਹੈਗਾ। ਜੇ ਤੁਹਾਨੂੰ ਲੱਗਦਾ ਕਿ ਨਹੀਂ ਅਸੀਂ ਤਾਂ ਘਿਓ ਖਾ ਸਕਦੇ ਹਾਂ, ਤਾਂ ਤੁਸੀਂ ਕੀ ਕਰ ਸਕਦੇ ਹੋ, ਜਿਵੇਂ ਦੋ ਚਮਚੇ ਘਿਓ ਪਾ ਕੇ ਜਦੋਂ ਆਪਾਂ ਨੇ ਆਪਣੇ ਡਰਾਈ ਫਰੂਟ ਰੋਸਟ ਕੀਤੇ ਨੇ, ਤੁਸੀਂ ਉੱਥੇ ਦੋ ਚਮਚੇ ਘਿਓ ਪਾਓ ਅਤੇ ਆਪਣੇ ਡਰਾਈ ਫਰੂਟਸ ਨੂੰ ਤੁਸੀਂ ਉਹਦੇ ਵਿੱਚ ਰੋਸਟ ਕਰ ਲਓ, ਜੇ ਤੁਹਾਨੂੰ ਇੰਨਾ ਲੱਗਦਾ। ਜੇ ਨਹੀਂ ਵੀ ਪਾਓਗੇ ਤਾਂ ਇਹੋ ਜਿਹਾ ਕੁਛ ਨਹੀਂ ਵੀ ਆਪਣੀਆਂ ਪਿੰਨੀਆਂ ਨਹੀਂ ਬਣਨੀਆਂ ਹੈਗੀਆਂ। ਆਹ ਦੇਖਿਓ, ਹੁਣ ਲੱਡੂ ਬਣ ਜਾਣੇ ਨੇ ਇਹਦੇ। ਆਰਾਮ ਨਾਲ ਤੁਸੀਂ ਬਣਾ ਕੇ ਰੱਖ ਸਕਦੇ ਹੋ ਇਹਨਾਂ ਨੂੰ। ਆਹ ਦੇਖਿਓ, ਆਰਾਮ ਨਾਲ ਬਣ ਕੇ, ਦੇਖੋ ਤੁਹਾਨੂੰ ਮੈਂ ਦਿਖਾਉਂਦੀ ਹਾਂ। ਆਹ ਲਓ ਦੇਖੋ ਜੀ, ਬਣ ਗਏ ਨਾ ਵਧੀਆ ਲੱਡੂ ਇੱਕ। ਹੁਣ ਆਪਾਂ ਇੱਕ ਹੋਰ ਬਣਾ ਕੇ ਦੇਖਦੇ ਹਾਂ। ਦੇਖੋ, ਜਿਵੇਂ ਆਪਾਂ ਲੱਡੂ ਬਣਾਉਣੇ ਆ, ਬਸ ਉਵੇਂ ਵੱਟ ਲੈਣੇ ਨੇ ਇਹਨਾਂ ਦੇ। ਆਹ ਲਓ, ਜਿਹੜੀ ਮਰਜ਼ੀ ਸ਼ੇਪ 'ਚ ਤੁਸੀਂ ਬਣਾਓ, ਜਿਵੇਂ ਮਰਜ਼ੀ ਛੋਟੇ ਬਣਾ ਲਓ ਚਾਹੇ ਵੱਡੇ ਬਣਾ ਲਓ, ਉਹ ਤੁਹਾਡੇ ਤੇ ਆ। ਸਾਡਾ ਚੈਨਲ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਡੀ ਦੀ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੁਹਾਡਾ ਤੁਹਾਡਾ ਜੀ ਬਹੁਤ ਬਹੁਤ ਧੰਨਵਾਦ। Thank you so much.